ਹੈਲੋ ਜੀ, ਹਾਂਜੀ, ਆਪਾਂ ਲੱਗ ਗਏ ਸੀ ਕੰਮ ਧੰਦੇ ਸਟਾਰਟ ਕਰਤੇ ਸੀ ਅਤੇ ਕੱਪੜੇ ਮੈਂ ਧੋਣ ਲੱਗ ਗਈ ਸੀ ਆਟੋਮੈਟਿਕ ਮਸ਼ੀਨ 'ਚ। ਅਤੇ ਕਾਫੀ ਦਿਨਾਂ ਬਾਅਦ ਮੈਂ ਲਾਈ ਸੀ ਕਿਉਂਕਿ ਮੈਨੂੰ ਇਹ ਵਾਲੀ ਮਸ਼ੀਨ ਪਸੰਦ ਨਹੀਂ ਆ ਅਤੇ ਮੈਂ ਛੋਟੀ ਮਸ਼ੀਨ 'ਚ ਕੱਪੜੇ ਧੋਂਦੀ ਹਾਂ। ਇਹ ਵਾਲੀ ਮਸ਼ੀਨ ਬਹੁਤ ਜ਼ਿਆਦਾ ਪਾਣੀ ਲੈਂਦੀ ਆ, ਤਾਂ ਸੋ ਇਸ ਕਰਕੇ ਮੈਂ ਛੋਟੀ ਮਸ਼ੀਨ 'ਚ ਕੱਪੜੇ ਧੋਂਦੀ ਹਾਂ। ਅਤੇ ਇਹਦੇ ਵਿੱਚ ਕੱਪੜੇ ਧੋਣਾ ਸਿਆਲ 'ਚ ਵਧੀਆ ਲੱਗਦੇ ਆ, ਗਰਮੀਆਂ 'ਚ ਨਹੀਂ। ਅਤੇ ਉਸ ਤੋਂ ਬਾਅਦ ਆਪਾਂ ਅਰਬੀ ਕੱਟ ਲਈ ਸੀ ਅਤੇ ਪਿਆਜ਼ ਕੱਟਣੇ ਸੀ ਮੈਂ, ਅਤੇ ਉਸ ਤੋਂ ਬਾਅਦ ਮੈਂ ਲਾਗੇ ਤੜਕਾ ਧਰਤਾ ਸੀ, ਲਾਗੇ ਮੈਂ ਅਰਬੀ ਫਰਾਈ ਕੀਤੀ ਸੀ। ਪਹਿਲਾਂ ਮੈਂ ਫਸਟ ਵਾਰੀ ਐਵੇਂ ਅਰਬੀ ਬਣਾਈ ਆ ਕਿ ਇੱਕ ਇੱਕ ਸਾਈਡ 'ਤੇ ਮੈਂ ਅਰਬੀ ਫਰਾਈ ਕਰਨ ਡਈ ਸੀ, ਦੂਸਰੀ ਸਾਈਡ 'ਤੇ ਮੈਂ ਤੜਕਾ ਧਰਿਆ ਸੀ ਅਤੇ ਐਵੇਂ ਅਰਬੀ ਜਲਦੀ ਬਣ ਗਈ ਸੀ। ਨਹੀਂ ਤਾਂ ਮੈਂ ਪਹਿਲਾਂ ਅਰਬੀ ਫਰਾਈ ਕਰਕੇ ਉਸ ਤੋਂ ਬਾਅਦ ਤੜਕਾ ਲਾਉਂਦੀ ਹਾਂ ਅਤੇ ਐਵੇਂ ਕੰਮ ਜਲਦੀ ਹੋ ਜਾਂਦਾ ਵਾ। ਅਤੇ ਇਹ ਵਾਲਾ ਮੇਰਾ vlog ਸੰਡੇ ਦਾ ਹੈ ਕਿਉਂਕਿ ਇਹ ਵਾਲਾ vlog ਮੇਰਾ ਲੇਟ ਹੋ ਗਿਆ, ਮੇਰੇ ਤੋਂ ਪਾਇਆ ਨਹੀਂ ਗਿਆ ਅਤੇ ਇਸ ਕਰਕੇ ਦੋ ਤਿੰਨ ਦਿਨ ਹੋ ਗਏ ਮੇਰੀ ਵੀਡੀਓ ਪਈ ਸੀ ਅਤੇ ਮੈਂ ਅੱਜ ਹੁਣ ਪਾਉਣ ਡਈ ਹਾਂ। ਤਾਂ ਉਸ ਤੋਂ ਬਾਅਦ ਅਰਬੀ ਬਹੁਤ ਹੀ ਵਧੀਆ ਬਣੀ ਸੀ, ਜਲਦੀ ਬਣ ਗਈ ਸੀ, ਕਲਰ ਵੀ ਬਹੁਤ ਵਧੀਆ ਬਣਿਆ ਵਾ, ਕਲਰ ਬਹੁਤ ਵਧੀਆ ਆਇਆ ਵਾ ਅਰਬੀ ਦਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਗਏ ਸੀ ਬਾਜ਼ਾਰ, ਫਿਰ ਆਪਾਂ ਲੈ ਕੇ ਆਏ ਸੀ ਸੂਟ। ਅਤੇ ਛੋਟਾ ਮੋਟਾ ਜਿਹੜਾ ਵੀ ਸਾਡਾ ਬਾਜ਼ਾਰ ਲਾਗੇ ਆ ਅਤੇ ਛੋਟੇ ਮੋਟੇ ਕੰਮ ਆਪਾਂ ਕਰਦੇ ਰਹੀਦਾ, ਇੱਕ ਇੱਕ ਚੀਜ਼ ਲੈ ਆਈਦੀ ਆ ਜਾ ਕੇ। ਉਸ ਤੋਂ ਬਾਅਦ ਆਪਾਂ ਆ ਗਏ ਸੀ ਪੀਜ਼ਾ ਹੱਟ, ਹੈਲੋ ਫੂਡ, ਜਿਹੜੇ ਜਿਹੜੇ ਸਾਡੇ ਸ਼ਹਿਰ ਦੇ ਉਹਨਾਂ ਨੂੰ ਪਤਾ ਹੀ ਹੋਣਾ ਹੈ ਕਿੱਥੇ ਆ। ਅਤੇ ਬੱਚੇ ਕਹਿੰਦੇ ਸੀ ਪੀਜ਼ਾ ਖਾਣਾ, ਸੋ ਆਪਾਂ ਇਸ ਕਰਕੇ ਪੀਜ਼ਾ ਲੈਣ ਆਏ ਸੀ। ਅਤੇ ਉਸ ਤੋਂ ਬਾਅਦ ਮੈਨੂੰ ਪੀਜ਼ਾ ਪਸੰਦ ਨਹੀਂ ਆ, ਆਪਾਂ ਆਪਣੇ ਬਰਗਰ ਕਰਵਾਏ ਸੀ। ਅਤੇ ਮੈਂ ਅਤੇ ਮੇਰਾ ਮੁੰਡਾ ਆਇਆ ਸੀ, ਦੋਨੋਂ ਜਾਣੇ। ਉਹ ਕਹਿੰਦਾ ਮੈਂ ਵੀਡੀਓ ਦੇ ਸਾਹਮਣੇ ਨਹੀਂ ਆਉਣਾ, ਇਸ ਕਰਕੇ ਮੈਂ ਉਹਦੀ ਵੀਡੀਓ ਨਹੀਂ ਬਣਾਈ। ਅਤੇ ਇੱਥੇ ਕਾਫੀ ਬਹੁਤ ਜਾਣੇ ਘੱਟ ਸੀ ਲੋਕ, ਸ਼ਾਮ ਨੂੰ ਆਉਂਦੇ ਖਾਣ ਪੀਣ, ਅਤੇ ਆਪਾਂ ਤਿੰਨ ਚਾਰ ਵਜੇ ਆਏ ਸੀ ਇੱਥੇ।
ਹੈਲੋ ਜੀ, ਹਾਂਜੀ, ਆਪਾਂ ਲੈ ਕੇ ਆਏ ਪੀਜ਼ਾ ਤੇ ਬਰਗਰ। ਪੀਜ਼ਾ ਮੈਨੂੰ ਪਸੰਦ ਨਹੀਂ ਆ, ਇਸ ਕਰਕੇ ਆਪਾਂ ਪੀਜ਼ਾ ਨਹੀਂ ਖਾਣਾ। ਮੁੰਡੇ ਵਾਸਤੇ ਪੀਜ਼ਾ ਆ ਤੇ ਕੁੜੀ ਨੂੰ ਵੀ ਨਹੀਂ ਪਸੰਦ ਪੀਜ਼ਾ। ਅਸੀਂ ਦੋਨੋਂ ਨੇ ਬਰਗਰ ਖਾਣੇ ਆ। ਤੇ ਅੱਜ ਹੈਗਾ ਸੰਡੇ, ਤੇ ਸੋ ਇਸ ਕਰਕੇ ਬੱਚੇ ਮੰਗਦੇ ਆ ਵੀ ਕੁਛ ਖਾਣ ਨੂੰ ਹੋਵੇ, ਤੇ ਅਸੀਂ ਹੁਣੇ ਜਾ ਕੇ ਪੀਜ਼ਾ ਲੈ ਕੇ ਆਏ ਆ। ਤੇ ਅੱਜ ਹੋ ਗਿਆ ਥੋੜ੍ਹਾ ਬਹੁਤਾ ਮੌਸਮ ਠੰਡਾ, ਬਹੁਤ ਜ਼ਿਆਦਾ ਗਰਮੀ ਸੀ ਬਾਹਰ, ਪਰ ਮੀਂਹ ਨਹੀਂ ਆਇਆ, ਪਰ ਬੱਦਲ ਆ, ਬਹੁਤ ਹੀ ਵਧੀਆ ਮੌਸਮ ਹੋਇਆ।
ਹਾਂਜੀ, ਉਸ ਤੋਂ ਬਾਅਦ ਮੈਂ ਆ ਗਈ ਸੀ ਦੁਕਾਨ 'ਤੇ। ਇਹ ਗਏ ਸੀ ਬਾਜ਼ਾਰ ਕੰਮ 'ਤੇ ਫਿਰ ਮੈਨੂੰ ਬਿਠਾ ਜਾਂਦੇ ਆ ਦੁਕਾਨ 'ਤੇ। ਫਿਰ ਮੈਂ ਧਿਆਨ ਰੱਖਦੀ ਹਾਂ ਆਪਣੀ ਦੁਕਾਨ 'ਤੇ, ਜਿਹੜੇ ਮਤਲਬ ਲੋਕ ਆਉਂਦੇ ਉਹਨਾਂ ਦੇ ਦਾਣੇ ਦੂਣੇ ਲਿਖ ਲਈਦੇ ਆ। ਅਤੇ ਮੁੰਡਾ ਲਾਗੇ ਬੈਠਾ ਸੀ, ਉਹ ਕੰਮ ਕਰਦਾ ਪਿਆ ਸੀ, ਮਸ਼ੀਨਾਂ ਚੱਲਣ ਦੀਆਂ ਸੀ।
ਤਾਂ ਡੇਲੀ ਮਤਲਬ ਕਿ ਮੈਨੂੰ ਬਹਿਣਾ ਪੈਂਦਾ ਆਪਣੀ ਦੁਕਾਨ 'ਤੇ, ਥੋੜ੍ਹਾ ਟਾਈਮ ਧਿਆਨ ਰੱਖਣਾ ਪੈਂਦਾ ਵਾ, ਕੰਮ ਕਾਰ ਕਰਨੇ ਪੈਂਦੇ ਆ। ਅਤੇ ਆਪਾਂ ਇੱਥੇ ਥੋੜ੍ਹਾ ਬਹੁਤਾ ਲਿਖ ਲਈਦਾ ਲੋਕਾਂ ਦੇ ਦਾਣੇ ਦੂਣੇ ਕਾਪੀ 'ਤੇ ਅਤੇ ਲੱਭ ਲੁੱਭ ਲਈਦੇ ਆਟੇ ਊਟੇ ਲੋਕਾਂ ਦੇ। ਤਾਂ ਫਿਰ ਆਪਾਂ ਆਪਾਂ ਦੁਕਾਨ 'ਤੇ ਬੈਠ ਜਾਈਦਾ ਥੋੜ੍ਹਾ ਟਾਈਮ।
ਹਾਂਜੀ, ਆਪਾਂ ਲੈ ਕੇ ਆਏ ਸੀ ਰਾਸ਼ਨ ਸੌਦਾ, ਜੋ ਕਿ ਤੁਹਾਨੂੰ ਪਤਾ ਮਹੀਨੇ ਬਾਅਦ ਖਤਮ ਹੋ ਜਾਂਦਾ ਹੈ, ਤੇ ਮੈਨੂੰ ਚਾਹੀਦਾ ਸੀ ਤੇਲ, ਸੋ ਇਸ ਕਰਕੇ ਤੇਲ ਦੀ ਜ਼ਰੂਰਤ ਸੀ।
ਮਸ਼ੀਨਾਂ ਚੱਲਣ ਦਈਆਂ ਸੀ, ਆਟੇ ਪੀਸਣ ਦਏ ਸੀ।
ਮੈਂ ਲੱਗੀ ਸੀ ਤੜਕਾ ਲਾਉਣ ਤੇ ਸ਼ਾਮ ਦਾ ਟਾਈਮ ਆ ਤੇ ਮੈਂ ਕੜਾਹੀ ਧਰਤੀ ਆ, ਇੱਧਰ ਤੇਲ ਪਾਵਾਂਗੀ ਵਿੱਚ। ਤੇ ਦੁੱਧ ਆ ਗਿਆ ਵਾ, ਆਪਾਂ ਭਿੰਡੀ ਬਣਾਉਣ ਲੱਗਿਆ, ਪਿਆਜ਼ ਕੱਟਦੇ ਆ, ਭਿੰਡੀ ਵੀ ਕੱਟ ਲਈ ਆਪਾਂ। ਤੇ ਬਾਕੀ ਚਲੋ ਜੀ, ਆਪਾਂ ਨੂੰ ਤੇਲ ਦੀ ਜ਼ਰੂਰਤ ਸੀ, ਇਸ ਕਰਕੇ ਹੁਣ ਮੈਂ ਤੇਲ ਲੱਗੀ ਆ ਪਾਉਣ ਤੇ ਕਰਦੇ ਆ ਸ਼ਾਮ ਦੇ ਕੰਮ ਧੰਦੇ।
ਹਾਂਜੀ, ਉਸ ਤੋਂ ਬਾਅਦ ਆਪਾਂ ਪੀਤਾ ਮੈਂਗੋ ਸ਼ੇਕ ਰਾਤ ਨੂੰ। ਅਤੇ ਉਸ ਤੋਂ ਬਾਅਦ ਫਿਰ ਮੈਂ ਵੀਡੀਓ ਦੁਕਾਨ ਦੀ ਲਾਤੀ। ਮੇਰੇ ਚੈਨਲ ਨੂੰ ਪਲੀਜ਼ ਸਾਰੇ ਜਾਣੇ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਕਰ ਦਿਓ ਲਾਈਕ। ਤਾਂ ਸਾਰੇ ਜਣੇ ਪਲੀਜ਼ ਵੇਖਿਆ ਕਰੋ ਮੇਰੀ ਇਹ ਵੀਡੀਓ ਅਤੇ ਮੈਂ ਵਧੀਆ ਵਧੀਆ।